ਰੋਜ਼-ਰੋਜ਼ Shampoo ਕਰਕੇ ਵੀ ਵਾਲ ਚਿਪਕੇ ਰਹਿਣ, ਫਰਿਜ਼, hair fall, ਡਲਨੈਸ, ਬਸ ਹੁਣ ਹੋਰ ਨਹੀਂ। ਮੈਂ ਲੈ ਕੇ ਆਈ ਹਾਂ ਇੱਕ ਦੇਸੀ ਨੁਸਖਾ ਬਿਨਾਂ chemical ਵਾਲਾ, ਮੁਕਤੀ ਗੋਲਡ HerbalShampoo, ਜਿਹਦੇ ਵਿੱਚ ਸਾਰੇ ਇੰਗਰੀਡੀਐਂਟ ਨੈਚੁਰਲ ਆ ਔਰ ਜਿਹਦੇ ਕੋਈ ਸਾਈਡ ਇਫੈਕਟ ਨਹੀਂ ਹੈ। ਵਾਲਾਂ 'ਚ ਸ਼ਾਈਨ ਵੀ ਲਿਆਉਂਦਾ ਆ, ਡੈਂਡਰਫ ਨੂੰ ਵੀ ਕੰਟਰੋਲ ਕਰਦਾ ਆ ਔਰ ਵਾਲਾਂ ਦੀ ਲੈਂਥ ਵੀ ਵਧਾਉਂਦਾ ਆ। ਕਿਸੇ ਵੀ ਤਰ੍ਹਾਂ ਦਾ ਕੋਈ ਹਾਰਸ਼ chemicals ਨਹੀਂ ਆ। ਇਸ ਲਈ ਤੁਸੀਂ ਵੀ ਇਹ Shampoo ਜਲਦੀ ਹੀ ਮੰਗਵਾਓ। ਮੈਂ ਇਹਨੂੰ ਮੀਸ਼ੋ ਤੋਂ ਆਰਡਰ।